ਵਿਆਹ ਦੇ ਵਿੱਚ ਪਹੁੰਚੇ ਲੱਖੇ ਸਿਧਾਣੇ ਨੇ ਸਟੇਜ ਤੋਂ ਦਿੱਤਾ ਸੁਨੇਹਾ, ਕਿਹਾ ਕਿ ਜਿਹੜੇ ਲੋਕ ਬਾਹਰਲੇ ਵਿਦੇਸ਼ਾਂ ਵੱਲ 'ਚ ਜਾ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਹਰ ਜਾਓ, ਪੈਸਾ ਕਮਾਓ, ਪਰ ਲੇਕਿਨ ਮੁੜ ਕੇ ਆਪਣੇ ਦੇਸ਼ ਦੇ ਵਿੱਚ ਆਓ ਅਤੇ ਕਿਉਂਕਿ ਪੰਜਾਬ ਨੂੰ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਦਾ ਮਾਹੌਲ ਆ, ਪਰ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀਗਾ। ਪਰ ਪਿੱਲਾ ਮੇਰਾ ਮਿੱਤਰ ਆ, ਪੜ੍ਹਦੇ ਰਹੇ ਆ ਇਕੱਠੇ ਕਾਲਜੇ, ਕਹਿੰਦਾ ਬਾਈ ਦੋ ਸ਼ਬਦ। ਮੈਂ ਆਮ ਤੌਰ ਤੇ ਜਿੰਨਾ ਵਿਆਹਾਂ ਦੇ ਵਿੱਚ ਜਾਂਦਾ ਤਾਂ ਇਹ ਪੁੱਛਦਾ ਵੀ ਵਿਆਹ ਅੰਦਰਲਾ ਕਿ ਬਾਹਰਲਾ? ਅੰਦਰਲਾ ਦਾ ਭਾਵ ਪੰਜਾਬ ਵਾਲਾ ਹੀ ਹੈ, ਇੱਥੇ ਰਹਿਣਾ ਚਾਹੁੰਦਾ ਕਿ ਬਾਹਰਲੇ ਆ? ਸੋ ਇੱਥੇ ਤਾਂ ਕੋਈ ਇੰਗਲੈਂਡ ਤੋਂ ਆਇਆ, ਕੋਈ ਆਸਟ੍ਰੇਲੀਆ ਤੋਂ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਅਮਰੀਕਾ, ਅੰਦਰਲੇ ਘੱਟ ਹੀ ਮਿਲੇ ਆ। ਸੋ ਤੁਹਾਨੂੰ ਇੱਕੋ ਹੀ ਸੁਨੇਹਾ ਪੰਜਾਬੀਓ, ਜਾਓ ਬਾਹਰਲੇ ਮੁਲਕਾਂ ਨੂੰ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਮੁੜ ਕੇ ਆਪਣੀ ਧਰਤੀ ਮਾਂ ਤੇ ਪਹੁੰਚੋ। ਅੱਜ ਪੰਜਾਬ ਨੂੰ ਤੁਹਾਡੀ ਬਹੁਤ ਲੋੜ ਆ। ਹਮੇਸ਼ਾ ਤੁਸੀਂ ਬਾਹਰਲੇ ਮੁਲਕਾਂ ਤੋਂ ਪੰਜਾਬ ਦੀ ਸੇਵਾ ਕਰਦੇ ਆਏ ਆ, ਪਰ ਜੇ ਅਸੀਂ ਪੱਕੇ ਤੌਰ ਤੇ ਆਪਦੀ ਜੜ ਪੱਟ ਲਈ ਨਾ, ਫਿਰ ਇਹ ਧਰਤੀ ਨਸੀਬ ਨਹੀਂ ਹੋਣੀ। ਇਹ ਚੇਤੇ ਰੱਖਿਓ। ਬਾਹਲੇ ਕਹਿ ਦਿੰਦੇ ਨੇ ਕਿ ਬਾਈ ਸਾਡੇ ਬੱਚੇ ਪੰਜਾਬੀ ਬਹੁਤ ਸੋਹਣੀ ਬੋਲਦੇ ਆ ਬਾਹਰ, ਅਸੀਂ ਗੁਰੂ ਘਰਾਂ 'ਚ ਕਲਾਸਾਂ ਲਵਾਉਨੇ ਆ, ਪੰਜਾਬੀ ਬੋਲਦੇ ਹੀ ਐ, ਪੜ੍ਹਨੀ ਲਿਖਣੀ ਨਹੀਂ ਆਉਂਦੀ। ਇੱਕ ਗੱਲ ਹੋਰ ਚੇਤੇ ਰੱਖਿਓ, ਜੇ ਤੁਹਾਡੇ ਜਵਾਕ ਵੱਡੇ ਹੋ ਗਏ ਨਾ ਉਧਰ, ਤੇ ਉਧਰ ਪੱਕੇ ਤੌਰ ਤੇ ਜੀ ਲੱਗ ਗਿਆ, ਉੱਥੋਂ ਦੇ ਮਾਹੌਲ 'ਚ ਘੁਲ ਮਿਲ ਗਏ, ਉਹਨਾਂ ਨੇ ਵਾਪਸ ਨਹੀਂ ਆਉਣਾ। ਉਦੋਂ ਪਹਿਲਾਂ ਪਹਿਲਾਂ ਵਾਪਸ ਪਰਤ ਆਓ। ਇਹ ਮਿੱਟੀ ਨਾਲ ਆਪਣੇ ਜਵਾਕਾਂ ਦਾ ਮੋਹ ਪਾਓ, ਤਾਂ ਹੀ ਤੁਹਾਡੇ ਜਵਾਕਾਂ ਨੇ ਅੱਗੇ ਜਾ ਕੇ ਪੰਜਾਬ 'ਚ ਆਉਣਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਕਬੂਲ ਕਰੋ। ਬਾਕੀ ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋ ਕਿ ਬਾਹਰ ਦੇ ਹਾਲਾਤ ਕਿਹੋ ਜਿਹੇ ਨੇ। ਹੁਣ ਤਾਂ ਹਾਲਾਤ ਬਹੁਤ ਚੰਗੇ ਨਹੀਂ ਰਹੇ। ਬੰਦਾ ਕਹਿੰਦਾ ਜਿੱਥੇ ਮਰਜ਼ੀ ਚਲਿਆ ਜਾਵੇ, ਪਰ ਅਖੀਰ ਨੂੰ ਮਾਂ ਦੀ ਬੁੱਕਲ ਚ ਆਉਂਦਾ। ਤੇ ਸਾਡੀ ਮਾਂ ਧਰਤੀ, ਪੰਜਾਬ ਦੀ ਧਰਤੀ ਸਾਡੀ, ਹਮੇਸ਼ਾ ਸਦੀਆਂ ਤੋਂ ਲੈ ਕੇ ਧਰਤੀ ਖਾਤਰ ਆਪਾਂ ਲੜਦੇ ਆਏ ਹਾਂ, ਖੂਨ ਡੋਲ੍ਹਦੇ ਆਏ ਆ, ਜੰਗਾਂ ਕਰਦੇ ਆਏ ਆ, ਬਹੁਤ ਘਾਲਣਾ ਘਾਲੀ ਆਪਾਂ ਸਾਡੇ ਪੁਰਖਿਆਂ ਨੇ ਧਰਤੀ ਦੀ ਖਾਤਰ। ਪਰ ਅੱਜ ਪਤਾ ਨਹੀਂ ਜਿਹਨੂੰ ਮਰਜ਼ੀ ਦੇਖੋ, ਕੁੜੀਆਂ ਮੁੰਡੇ ਸਾਰੇ ਬਾਹਰ ਨੂੰ ਤੁਰੇ ਜਾਂਦੇ ਆ। ਮੇਰੇ ਪਿੰਡ ਦੀ ਗੱਲ ਦੱਸਦਾ, ਚਾਲੀ ਬਿਆਲੀ ਮੁੰਡੇ ਛੜੇ ਫਿਰਦੇ ਆ। ਮੁੰਡਿਆਂ ਦੇ ਵਿਆਹ ਹੋਣੋਂ ਹਟ ਕੇ ਤੇ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਨੂੰ ਕੋਈ ਰਿਸ਼ਤਾ ਨਹੀਂ ਕਰਦਾ। ਸਾਰਿਆਂ ਦੀ ਇੱਕੋ ਹੀ ਗੱਲ ਹੈ, ਕੁੜੀ ਤਾਂ ਬਾਹਰ ਭੇਜਣੀ ਆ। ਸੋ ਮੁੰਡਿਓ, ਇਹ ਧਰਤੀ ਬਹੁਤ ਭਾਗਾਂ ਵਾਲਿਓ, ਕਰਮਾਂ ਵਾਲਿਓ ਬਾਈ, ਤੁਸੀਂ ਇਹ ਧਰਤੀ ਤੇ ਪੈਦਾ ਹੋਏ ਹੋ। ਬਾਕੀ ਮੇਰਾ ਭਰਾ ਗੁਲਾਬ ਖੜਾ, ਇਹਨਾਂ ਨੂੰ ਵੀ ਅਪੀਲ ਕਰਦੇ ਆ। ਬਾਈ ਪ੍ਰਗਟ ਘੋੜੀਪੁਰਾ ਖੜਾ, ਦੱਸਦਾ ਸੀ ਮੈਨੂੰ, ਕਹਿੰਦਾ ਯਾਰ ਗਾਇਕਾਂ ਨੂੰ ਬਹੁਤ ਪਸੰਦ ਕਰਦੀ ਆ ਨੌਜਵਾਨ ਪੀੜ੍ਹੀ, ਬਾਈ ਤੁਸੀਂ ਵੀ ਸੁਨੇਹਾ ਲਾਇਆ ਕਰੋ। ਉਹ ਬੀਬੀਆਂ ਹੱਸਦੀਆਂ ਪਿੱਛੇ ਬੈਠੀਆਂ, ਇਹ ਗੱਲ ਕਈ ਵਾਰੀ ਮੇਰਾ ਗੁੱਸਾ ਵੀ ਕਰ ਜਾਂਦੀਆਂ, ਬੀਬੀਆਂ ਨਹੀਂ ਮੁੜਨਾ ਚਾਹੁੰਦੀਆਂ, ਕੁੜੀਆਂ ਘੱਟ ਮੁੜ ਕੇ ਰਾਜੀ ਆ, ਪਤਾ ਨਹੀਂ ਬਾਹਰਲਾ ਕੀ ਮਾਹੌਲ ਆ, ਕਿਹੋ ਜਿਹੀ ਹਵਾ ਲੱਗ ਜਾਂਦੀ ਆ। ਸੋ ਪਰਤਿਓ, ਇੰਨੀ ਕੁ ਮੇਰੀ ਬੇਨਤੀ ਹੈ। ਸਾਰੀ ਸੰਗਤ ਦਾ, ਭਰਾ ਪਿੱਲੇ ਦਾ, ਬਾਈ ਗੁਲਾਬ ਦਾ ਬਹੁਤ ਬਹੁਤ ਧੰਨਵਾਦ।